ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ, ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ। ਕੰਮ ਮਿਲਿਆ ਨਹੀਂ, ਜਾਂ ਕੋਈ ਸਿਫਾਰਿਸ਼ ਨਾਲ ਲੈ ਗਿਆ ਪਹਿਲਾਂ, ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ। ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ। ਇਹ ਕਹਿਣ ਵਾਲੇ, ਚੱਲ ਕੁਝ ਨਹੀਂ ਹੁੰਦਾ, ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ। ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ, ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ। ਕਿਉਂਕਿ ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕੇਸ ਜੇਲ੍ਹ ਜਾਵੇ। ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਨੇ ਆ, ਚੱਲ ਬਾਹਰ ਜਾ ਕੇ ਕੰਮ ਕਰ। ਸਤਾਈ ਹਜ਼ਾਰ ਦੀ ਕਪੈਸਿਟੀ ਹੈ, ਬੱਤੀ ਤੇਤੀ ਹਜ਼ਾਰ ਹੈ ਜੀ ਇਸ ਵਕਤ ਪੰਜਾਬ ਦੇ। ਮੈਂ ਇੱਕ ਚਾਹੁੰਦਾ ਉਹ ਜਿਹੜਾ ਜਿਹੜੀਆਂ ਨੇ ਉਹ ਖਾਲੀ ਹੋਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਖਿਡਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੋ ਸਾਡੇ ਪੰਜਾਬ ਦੇ ਨੌਜਵਾਨ ਨਸ਼ਾ ਕਰਦੇ ਨੇ, ਅਸੀਂ ਉਹਨਾਂ ਲਈ ਵੀ ਰੁਜ਼ਗਾਰ ਦੇ ਹੋਰ ਸਾਧਨ ਕਰਾਂਗੇ ਤੇ ਜੇਲ੍ਹਾਂ ਦੇ ਵਿੱਚ ਜਿਹੜੇ ਕੈਦੀ ਨੇ ਉਹਨਾਂ ਕੋਲ ਵਕੀਲ ਕਰਨ ਵਾਸਤੇ ਨਹੀਂ ਹੈਗੇ, ਕਿ ਉਹਦੇ ਜੇਲ੍ਹਾਂ ਤੋਂ ਬਾਹਰ ਆ ਜਾਣੇ ਸੀ। ਅਸੀਂ ਉਹਨਾਂ ਦੇ ਲਈ ਵੀ ਉਹਨਾਂ ਨੂੰ ਵਕੀਲ ਦੇਵਾਂਗੇ ਤਾਂ ਜੋ ਉਹ ਬਾਹਰ ਆ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਣ।
ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ। ਅਗਲੇ ਬਜਟ 'ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ, ਕਿਉਂਕਿ ਇਹ 'ਚ ਇਕੱਲਾ ਸਪੋਰਟਸ ਨਹੀਂ ਹੈਗਾ, ਇਹ 'ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ, ਕਿਉਂਕਿ ਤੁਸੀਂ ਖੇਡਣ ਲੱਗੋਗੇ, ਤੁਹਾਨੂੰ ਦੇਖ ਕੇ ਹੋਰ ਬਹੁਤ ਲੱਖਾਂ ਮੁੰਡੇ ਖੇਡਣਗੇ, ਡਰੱਗ ਤੋਂ ਬਚਣਗੇ। ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ, ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ। ਸੋ ਇਸ ਕਰਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ, ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ। ਇੱਕ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਤੁਸੀਂ ਵਿਹਲੇ ਹੋ, ਕੋਈ ਕੋਈ ਕੰਮ ਕਾਰ ਹੈ ਨਹੀਂ, ਡਿਗਰੀਆਂ ਹੈਗੀਆਂ ਨੇ, ਕੰਮ ਮਿਲਿਆ ਨਹੀਂ, ਜਾਂ ਕੋਈ ਸਿਫਾਰਿਸ਼ ਨਾਲ ਲੈ ਗਿਆ ਪਹਿਲਾਂ, ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ। ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ। ਇਹ ਕਹਿਣ ਵਾਲੇ, ਚੱਲ ਕੁਝ ਨਹੀਂ ਹੁੰਦਾ, ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ, ਥੋੜਾ ਜਿਹਾ ਕੁਝ ਨਹੀਂ ਹੁੰਦਾ, ਮਸਤ ਹੋ ਜਾਏਗਾ ਥੋੜਾ ਜਿਹਾ। ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਹੈ। ਅਸੀਂ ਉੱਥੋਂ ਬਚਾ ਬਚਾਉਣਾ ਚਾਹੁੰਦੇ ਹਾਂ। ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ, ਵੀ ਉਹਨਾਂ ਨੂੰ ਕੰਮ ਦੇ ਦਈਏ, ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ। ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ। ਪਹਿਲਾਂ ਚਾਰ ਸਾਲਾਂ ਬਾਅਦ ਹੁੰਦਾ ਸੀ ਕਿ ਜੇ ਇੰਨੇ ਹਜ਼ਾਰ ਪੁਲਿਸ ਭਰਤੀ ਕਰਨੇ, ਦੱਸਦੇ ਵੀ ਦੋ ਮਹੀਨੇ ਪਹਿਲਾਂ ਹੀ ਸੀ। ਨੌਜਵਾਨ ਮੁੰਡੇ ਕਹਿੰਦੇ, ਯਾਰ ਥੋੜਾ ਚਿਰ ਪਹਿਲਾਂ ਦੱਸ ਦਿੰਦੇ ਯਾਰ, ਥੋੜਾ ਜਿਹਾ ਗਰਾਊਂਡ ਜਾ ਕੇ ਐਕਸਰਸਾਈਜ਼ ਕਰ ਲੈਂਦੇ, ਪ੍ਰੈਕਟਿਸ ਕਰ ਲੈਂਦੇ, ਤਿਆਰੀ ਕਰ ਲੈਂਦੇ। ਅਸੀਂ ਹੁਣ ਕੀ ਹੈ, ਸਾਲ ਅਗਲੇ ਤਿੰਨ ਸਾਲ ਦਾ ਬਣਾਤਾ। ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ, ਮਈ ਜੂਨ ਚ ਪੇਪਰ ਹੋਊਗਾ ਲਿਖਤੀ, ਜੁਲਾਈ ਅਗਸਤ ਚ ਰਿਜ਼ਲਟ ਆ ਜਾਊਗਾ, ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ ਚ ਰਿਜ਼ਲਟ ਆ ਜਾਊਗਾ। ਹਰ ਸਾਲ ਦਸੰਬਰ ਚ ਬਾਈ ਸੌ ਤੋਂ ਤੇਈ ਸੌ ਹਰ ਵੱਖ-ਵੱਖ ਸੋਲਾਂ ਸੌ ਸਿਪਾਹੀ, ਫਿਰ ਸਬ ਇੰਸਪੈਕਟਰ, ਫਿਰ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ, ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ। ਜੇ ਇੱਕ ਅਟੈਂਪਟ 'ਚ ਨਹੀਂ ਆਏ, ਅਗਲੀ ਅਟੈਂਪਟ 'ਚ ਦੇਖ ਲਿਓ। ਤੇ ਗਰਾਊਂਡ 'ਚ ਜਾਓਗੇ, ਸਰੀਰ ਨਾਲ ਪਿਆਰ ਹੋਊਗਾ, ਡਰੱਗ ਤੋਂ ਬਚੋਗੇ, ਇੱਧਰ ਉੱਧਰ ਬੁਰੀ ਸੰਗਤ ਤੋਂ ਬਚੋਗੇ। ਸੋ ਮੇਰਾ ਇਹ ਮਕਸਦ ਹੈ, ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ, ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੁੱਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕੇਸ ਜੇਲ੍ਹ ਜਾਵੇ ਉਹ, ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜੇਲ੍ਹਾਂ ਆਪ ਓਵਰ ਕਰਾਊਡਡ ਹੋਈਆਂ ਪਈਆਂ। ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ, ਹੋਮ ਸੈਕਟਰੀ ਸਾਹਿਬ ਬੈਠੇ ਨੇ, ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਨੇ ਆ, ਚੱਲ ਬਾਹਰ ਜਾ ਕੇ ਕੰਮ ਕਰ, ਕੋਈ ਨਹੀਂ, ਚੋ ਮਾੜਾ ਦਿਨ ਸੀ, ਕਦੇ ਲੰਘ ਗਿਆ ਉਹ, ਉਹਦਾ ਤੁਸੀਂ ਭੁਗਤ ਵੀ ਲਿਆ, ਚਲੋ ਚਲੇ ਜਾਓ ਬਾਹਰ। ਤਾਂ ਕਿ ਜੇਲ੍ਹਾਂ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ। ਸਤਾਈ ਹਜ਼ਾਰ ਦੀ ਕਪੈਸਿਟੀ ਹੈ, ਬੱਤੀ ਤੇਤੀ ਹਜ਼ਾਰ ਹੈ ਜੀ ਇਸ ਵਕਤ ਪੰਜਾਬ ਦੇ ਜੇਲ੍ਹਾਂ। ਮੈਂ ਇੱਕ ਚਾਹੁੰਦਾ ਉਹ ਜੇਲ੍ਹਾਂ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ। ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ। ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜੇ ਜੰਮੇ, ਉਹਨਾਂ ਨੂੰ ਤੁਸੀਂ ਕਿਵੇਂ, ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਹੋ? ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ। ਸੋ ਅੱਜ ਸਾਡੀਆਂ ਧੀਆਂ ਭੈਣਾਂ ਤਰੱਕੀ ਕਰ ਰਹੀਆਂ ਬਹੁਤ। ਆ ਮੈਂ ਪੰਜ ਸੌ ਅਠਾਰਾਂ ਪਰਸੋਂ ਨੌਕਰੀਆਂ ਦਿੱਤੀਆਂ, ਦੋ ਸੌ ਬਾਨਵੇਂ ਵਿੱਚ ਕੁੜੀਆਂ ਨੇ, ਅਲੱਗ-ਅਲੱਗ ਡਿਪਾਰਟਮੈਂਟ ਨੇ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ। ਔਰ ਨੌਕਰੀਆਂ ਨੇ, ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ, ਨਿਯੁਕਤੀ ਪੱਤਰ ਦੇਤਾ, ਹਾਈ ਕੋਰਟ ਜਾ ਕੇ ਲੜੀ ਜਾਓ ਕੇਸ। ਅਸੀਂ ਹਾਈ ਕੋਰਟ ਚੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਕੋਈ ਪੀਆਈਐਲ ਤਾਂ ਨਹੀਂ ਪਊਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ। ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ, ਅਸੀਂ ਕਰ ਲਿਆ ਕਲੀਅਰ, ਸਾਰਾ ਕਲੀਅਰ ਕਰਕੇ ਸਾਡਾ ਪਾਇਆ। ਹੁਣ ਕ੍ਰਿਕਟ ਵਿੱਚ ਜਸਿੰਦਰ ਹੈ, ਉਹ ਪਲੇਇੰਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ, ਉਹਨੂੰ ਵਾਅਦਾ ਕੀਤਾ ਹੋਇਆ ਸੀ। ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ, ਕ੍ਰਿਕਟ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ। ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਸਾਨੂੰ ਅਸੀਂ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ, ਇੰਨੀ ਪਪੂਲਰ ਗੇਮ ਹੈ।
ਸੋ ਜਿਵੇਂ ਤੁਸੀਂ ਸੁਣਿਆ ਹੀ ਹੈ, ਪੰਜਾਬ ਦੀ ਨੌਜਵਾਨ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਿੰਤਾ ਜਤਾਈ ਗਈ ਹੈ। ਉਹਨਾਂ ਕਿਹਾ ਕਿ ਡਰੱਗ ਦਾ ਮਸਲਾ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਮਸਲਾ ਹੈ ਤੇ ਨਾਲ ਹੀ ਇਹਨਾਂ ਦਾ ਹੱਲ ਕੀਤਾ ਜਾਵੇਗਾ। ਹੁਣ ਇਹਨਾਂ ਨੂੰ ਸਪੋਰਟਸ ਦੇ ਨਾਲ ਕਾਫੀ ਲਾਭ ਹੋਏਗਾ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੋਰ ਕੀ ਕਦਮ ਚੁੱਕੇ ਜਾਂਦੇ ਨੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।